ਜੁਲਾਈ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਸਕੂਲ ਫੁੱਲੀ ਏਅਰ ਕੰਡੀਸ਼ਨਡ ਹੋਇਆ ਔਰ ਉਸ ਨੂੰ ਫੁੱਲੀ ਏਅਰ ਕੰਡੀਸ਼ਨ ਕਰਨ ਵਾਲੇ ਇੱਥੋਂ ਦੇ ਈਟੀਟੀ ਅਧਿਆਪਕ ਸਰਦਾਰ ਸੁਖਪਾਲ ਸਿੰਘ ਸਿੱਧੂ ਸਨ। ਸੀਸੀਟੀਵੀ ਕੈਮਰਾ ਬਹੁਤ ਇੰਪੋਰਟੈਂਟ ਹੈ, ਤਾਂ ਇਹ ਜਿਹੜਾ ਸਕੂਲ ਹੈ ਉਹ ਸੀਸੀਟੀਵੀ ਸਰਵੇਲੈਂਸ ਦੇ ਨਾਲ ਲੈਸ ਹੈ। ਤੁਸੀਂ ਇਹ ਟ੍ਰੇਨ ਦੀ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਟ੍ਰੇਨ ਦੇ ਡੱਬੇ ਜਿਹੜੇ ਹੈ ਉਹ ਬਣੇ ਹੋਏ ਆ, ਪਰ ਇਹ ਟ੍ਰੇਨ ਦੇ ਡੱਬੇ ਨਹੀਂ, ਇਨਫੈਕਟ ਇਹ ਬੱਚਿਆਂ ਦੇ ਕਲਾਸਰੂਮਸ ਨੇ ਔਰ ਇਸ ਸਕੂਲ ਦਾ ਇੱਕ ਇੱਕ ਜਿਹੜਾ ਕਲਾਸਰੂਮ ਹੈ ਉਹ ਫੁੱਲੀ ਏਅਰ ਕੰਡੀਸ਼ਨਡ ਹੈ।
ਸੱਤ ਏਸੀ ਸਕੂਲ ਦੇ ਵਿੱਚ ਲੱਗੇ ਹੋਏ, ਮਤਲਬ ਕਿ ਐਲ ਕੇ ਜੀ ਤੋਂ ਲੈ ਕੇ ਸਾਰੇ ਕਲਾਸਾਂ ਦੇ ਵਿੱਚ ਏਸੀ ਲੱਗੇ ਹੋਏ ਨੇ, ਜਿਹਦੇ ਵਿੱਚ ਪੰਜ ਏਸੀ ਮੇਰੇ ਚਾਚਾ ਜੀ ਸਰਦਾਰ ਕੁਲਦੀਪ ਸਿੰਘ ਜੀ ਵੱਲੋਂ ਦਿੱਤੇ ਗਏ, ਜਿਹਦੇ ਉਹਨਾਂ ਦੀ ਇੱਕ ਬੇਟੀ ਵੱਲੋਂ, ਬੇਟੇ ਵੱਲੋਂ ਦੋ, ਉਹਨਾਂ ਵੱਲੋਂ ਇੱਕ, ਉਹਨਾਂ ਦੇ ਹੋਰ ਰਿਸ਼ਤੇ ਵੱਲੋਂ ਦਿੱਤੇ ਗਏ। ਦੋ ਏਸੀ ਮੇਰੇ ਦਾਦਾ ਜੀ ਸਰਦਾਰ ਹਰਨੇਕ ਸਿੰਘ ਸਿੱਧੂ ਸੌਂਚੀ ਪੱਕੀ ਖਿਡਾਰੀ ਰਹੇ ਨੇ, ਉਹਨਾਂ ਦੀ ਯਾਦ ਸਾਡੇ ਪਰਿਵਾਰ ਵੱਲੋਂ ਦਿੱਤੇ ਗਏ ਜੀ। ਬੱਚਿਆਂ ਨੂੰ ਵਧੀਆ ਸੁਖਾਵਾਂ ਮਾਹੌਲ ਮਿਲੇ ਤਾਂ ਕਿ ਉਹ ਚਾਈਂ ਚਾਈਂ ਕਲਾਸ 'ਚ ਰਹਿਣ, ਬਾਹਰ ਭੱਜਣ ਦੀ ਕੋਸ਼ਿਸ਼ ਨਾ ਕਰਨ, ਨਾਲ ਹੀ ਉਹ ਘਰੇ ਰਹਿਣ ਦੀ ਕੋਸ਼ਿਸ਼ ਨਾ ਕਰਨ, ਕਿਉਂਕਿ ਸਾਡੇ ਕੋਲ ਜਿਹੜੇ ਬੱਚੇ ਆਉਂਦੇ ਨੇ ਜੀ, ਉਹੀ ਵਿਚਾਰੇ ਗਰੀਬ ਵਿਹੜਿਆਂ ਵਾਲੇ ਜਾਂ ਝੁੱਗੀਆਂ ਝੌਂਪੜੇ ਝੋਪੜੀਆਂ ਵਾਲੇ ਬੱਚੇ ਨੇ ਸਾਡੇ ਕੋਲੇ ਜ਼ਿਆਦਾਤਰ।
ਅੰਡਰ ਪ੍ਰਿਵਿਲੇਜਡ, ਜਿਨ੍ਹਾਂ ਨੇ ਤਾਂ ਘਰੇ ਵੀ ਕਦੇ ਏਸੀ ਨਹੀਂ ਦੇਖਿਆ ਹੋਣਾ।
ਹਾਂਜੀ, ਹਾਂਜੀ, ਜਿਨ੍ਹਾਂ ਦੇ ਪੇਰੈਂਟਸ ਜ਼ਿਆਦਾਤਰ ਐਂ ਕਹ ਲਓ ਵੀ ਸੱਤਰ ਤੋਂ ਅੱਸੀ ਪਰਸੈਂਟ ਪੇਰੈਂਟਸ ਇਹਨਾਂ ਦੇ ਲੇਬਰ ਵਾਲੇ ਨੇ।
ਫਰਕ ਪਿਆ ਫਿਰ ਉਹਦੇ ਨਾਲ ਜਦੋਂ ਤੁਸੀਂ ਏਸੀ ਲਗਵਾਤੇ?
ਬਿਲਕੁਲ ਜੀ, ਸਾਡੇ ਕੋਲੇ ਕਾਫੀ ਬੱਚੇ ਆਏ ਆ। ਸਾਡੇ ਕੋਲ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਹਟ ਕੇ ਚੰਗੇ ਕਨਵੈਂਟ ਸਕੂਲਾਂ 'ਚੋਂ ਹਟ ਕੇ ਸਾਡੇ ਕੋਲ ਬੱਚੇ ਆਏ ਜੀ।
ਸਕੂਲ ਆਫ ਐਮੀਨੈਂਸ ਦੀਆਂ ਗੱਲਾਂ ਤਾਂ ਹੁਣ ਹੁੰਦੀਆਂ ਨੇ, ਪਰ ਤੁਹਾਡਾ ਜਿਹੜਾ ਸਕੂਲ ਹੈ ਉਹ ਫੁੱਲ ਆਫ ਐਮੈਨਿਟੀਜ਼ ਹੋ ਗਿਆ ਸੀ ਦੋ ਹਜ਼ਾਰ ਇੱਕੀ ਦੇ ਵਿੱਚ ਹੀ। ਤਾਂ ਅੱਜ ਤੁਹਾਡੇ ਸਕੂਲ ਦੇ ਵਿੱਚ ਕੀ ਕੀ ਫੈਸਿਲਿਟੀ ਹੈ? ਅਸੀਂ ਦੇਖ ਰਹੇ ਹਾਂ ਵੀ ਬ੍ਰਾਂਡਡ ਏਸੀ ਹੈ, ਤਾਂ ਇਹ ਤੁਸੀਂ
ਬ੍ਰਾਂਡਡ ਵੀ, ਵਾਈਫਾਈ ਵੀ ਹੈ ਜੀ, ਵਾਈਫਾਈ ਵੀ ਏਸੀ ਸਾਰੇ ਇਹ।
ਵਾਈਫਾਈ ਵੀ ਹੈ।
ਮਤਲਬ ਜੇ ਆਪਾਂ ਇਹਨਾਂ ਨੂੰ ਮਤਲਬ ਕਈ ਵਾਰੀ ਕਿਸੇ ਟਾਈਮ ਆਪਾਂ ਬੰਦ ਕਰਨਾ ਵੀ ਭੁੱਲ ਜਾਂਦੇ ਹਾਂ, ਤਾਂ ਇਹਨੂੰ ਆਪਾਂ ਬਾਅਦ ਦੇ ਵਿੱਚ ਆਪਾਂ ਮੋਬਾਇਲ ਤੋਂ ਬੰਦ ਵੀ ਕਰ ਸਕਦੇ ਹਾਂ, ਸਵੇਰੇ ਆਉਣ ਤੋਂ ਪਹਿਲਾਂ ਇਹਨਾਂ ਨੂੰ ਚਲਾ ਵੀ ਸਕਦੇ ਹਾਂ ਜੀ।
ਅੱਛਾ, ਹਾਂ, ਓ ਵੈਰੀ ਗੁੱਡ। ਤੇ ਕਿੰਨਾ ਖਰਚਾ ਆ ਗਿਆ ਸੀ ਉਦੋਂ ਮਤਲਬ ਏਸੀਸ ਦੇ ਉੱਪਰ ਖਰੀਦਣ 'ਚ?
ਲਗਭਗ ਢਾਈ ਕੁ ਲੱਖ ਰੁਪਏ ਦੇ ਕਰੀਬ।
ਢਾਈ ਲੱਖ ਰੁਪਏ ਦੇ ਏਸੀ ਤੁਸੀਂ ਆਪ। ਘਰ ਦੇ ਵਿੱਚ ਕਿਹਦੇ ਏਸੀ ਲੱਗਿਆ? ਇੱਕ ਬੱਚੇ ਦੇ, ਸਿਰਫ ਸਿਰਫ ਇੱਕ ਬੱਚੇ ਦੇ? ਤੁਹਾਡੇ ਤਿੰਨ ਬੱਚਿਆਂ ਦੇ ਲੱਗਿਆ ਹੋਇਆ। ਅੱਛਾ, ਹੋਰ ਕਿਸੇ ਬੱਚੇ ਦੇ ਘਰੇ ਏਸੀ ਨਹੀਂ ਹੈ। ਤਾਂ ਸਕੂਲ ਦੇ ਵਿੱਚ ਜਦੋਂ ਤੁਸੀਂ ਆਉਂਦੇ ਹੋ ਔਰ ਇੱਥੇ ਤੁਹਾਨੂੰ ਕਲਾਸਰੂਮ ਦੇ ਵਿੱਚ ਏਸੀ ਮਿਲਦਾ ਹੈ, ਤਾਂ ਤੁਹਾਨੂੰ ਫਿਰ ਰਾਹਤ ਮਹਿਸੂਸ ਹੁੰਦੀ ਹੈ, ਹੋਰ ਜੀ ਲੱਗਦਾ ਪੜ੍ਹਾਈ ਕਰਨ ਦਾ, ਹੋਰ ਮਨ ਕਰਦਾ ਫਿਰ ਪੜ੍ਹਨ ਦਾ?
ਜੀ ਹਾਂਜੀ।
ਅੱਛਾ, ਜਿਹੜੇ ਏਸੀ ਹੈ ਰੋਜ਼ ਚੱਲਦੇ ਆ ਕਿ ਅੱਜ ਹੀ ਚਲਾਇਆ?
ਨਹੀਂ, ਰੋਜ਼ ਹੀ ਚੱਲਦੇ ਜੀ।
ਰੋਜ਼ ਚੱਲਦੇ ਆ।
ਹਾਂਜੀ।
ਪਹਿਲਾਂ ਗਰਮੀ ਲੱਗਦੀ ਸੀ?
ਹਾਂਜੀ।
ਅੱਛਾ, ਫਿਰ ਛੁੱਟੀ ਵੀ ਮਾਰਦੇ ਸੀ ਗਰਮੀ 'ਚ?
ਨਹੀਂ ਜੀ।
ਅੱਛਾ, ਰੈਗੂਲਰ ਆਉਂਦੇ ਸੀ।
ਹਾਂਜੀ।
ਫਿਰ ਤੁਸੀਂ ਹੁਸ਼ਿਆਰ ਹੋਵੋਗੇ ਨਾ?
ਹਾਂਜੀ।
ਹੁਸ਼ਿਆਰ ਬੱਚੇ ਹੋ।
ਹਾਂਜੀ।
ਹੈਰਾਨ ਕਰ ਕਰ ਦੇਣ ਵਾਲੀ ਗੱਲ ਇਹ ਹੈ ਕਿ ਇਹ ਜਿਹੜੇ ਏਸੀ ਹੈ ਸਰਕਾਰ ਵੱਲੋਂ ਇੰਸਟਾਲ ਨਹੀਂ ਕੀਤੇ ਗਏ, ਇਨਫੈਕਟ ਇਹਨਾਂ ਟੀਚਰ ਸਹਿਬਾਨ ਵੱਲੋਂ ਜਿਹੜੇ ਆ ਇੰਸਟਾਲ ਕੀਤੇ ਗਏ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਸੁਰਖਾਬ ਰਹਿਮਤ ਟੀਵੀ ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਆਕਾਂਕਸ਼ਾ। ਸਕੂਲ ਆਫ ਐਮੀਨੈਂਸ ਦੀਆਂ ਚਰਚਾਵਾਂ ਤਾਂ ਹੁਣ ਹੋਣ ਲੱਗੀਆਂ ਨੇ, ਪਰ ਤੁਹਾਨੂੰ ਅੱਜ ਇੱਕ ਅਸੀਂ ਅਜਿਹੇ ਸਰਕਾਰੀ ਸਕੂਲ ਦੇ ਵਿੱਚ ਲੈ ਕੇ ਆਏ ਹਾਂ ਜੋ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਜਿਹੜਾ ਸਕੂਲ ਹੈ ਸਕੂਲ ਆਫ ਐਮੀਨੈਂਸ ਬਣ ਗਿਆ ਸੀ, ਮਤਲਬ school of all kind of amenities ਜਿਹੜਾ ਹੈ ਬਣ ਗਿਆ ਸੀਗਾ। ਇਸ ਸਕੂਲ ਦੇ ਵਿੱਚ ਲਗਭਗ ਇੱਕ ਸੌ ਪੈਂਹਠ ਦੇ ਕਰੀਬ ਲੜਕੇ ਪੜ੍ਹਦੇ ਨੇ। ਅਸੀਂ ਇਸ ਵੇਲੇ ਨਥਾਣਾ ਪਿੰਡ ਦੇ, ਜੋ ਕਿ ਬਠਿੰਡਾ ਜ਼ਿਲ੍ਹਾ ਦੇ ਵਿੱਚ ਪੈਂਦਾ ਹੈ, ਉੱਥੋਂ ਦੇ ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਮੌਜੂਦ ਹੈਗੇ ਆ, ਜੋ ਕਿ ਲੜਕਿਆਂ ਦੇ ਵਾਸਤੇ ਬਣਾਇਆ ਗਿਆ ਹੈ। ਔਰ ਇਸ ਸਕੂਲ ਦੀ ਤੁਹਾਨੂੰ ਝਲਕ ਦਿਖਾ ਦਿੰਦੇ ਹਾਂ ਕਿ ਕਿਸੇ ਪ੍ਰਾਈਵੇਟ ਸਕੂਲ ਤੋਂ ਘੱਟ ਨਹੀਂ ਹੈ। ਵੱਡੇ ਵੱਡੇ ਪ੍ਰਾਈਵੇਟ ਸਕੂਲਾਂ ਨੂੰ ਵੀ ਜਿਹੜਾ ਇਹ ਸਰਕਾਰੀ ਸਕੂਲ ਹੈ ਮਾਤ ਪਾਉਂਦਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਸੀਸੀਟੀਵੀ ਕੈਮਰਾ ਬਹੁਤ ਇੰਪੋਰਟੈਂਟ ਹੈ, ਤਾਂ ਇਹ ਜਿਹੜਾ ਸਕੂਲ ਹੈ ਉਹ ਸੀਸੀਟੀਵੀ ਸਰਵੇਲੈਂਸ ਦੇ ਨਾਲ ਲੈਸ ਹੈ। ਇਸ ਸਕੂਲ ਦੇ ਵਿੱਚ ਲਗਭਗ ਦਸ ਕੈਮਰੇ ਜਿਹੜੇ ਨੇ ਉਹ ਲੱਗੇ ਹੋਏ ਨੇ। ਔਰ ਨਾਲ ਹੀ ਤੁਹਾਨੂੰ ਅਸੀਂ ਜੋ ਦਿਖਾ ਰਹੇ, ਤੁਸੀਂ ਇਹ ਟ੍ਰੇਨ ਦੀ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਟ੍ਰੇਨ ਦੇ ਡੱਬੇ ਜਿਹੜੇ ਹੈ ਉਹ ਬਣੇ ਹੋਏ ਆ, ਪਰ ਇਹ ਟ੍ਰੇਨ ਦੇ ਡੱਬੇ ਨਹੀਂ, ਇਨਫੈਕਟ ਇਹ ਬੱਚਿਆਂ ਦੇ ਕਲਾਸਰੂਮਸ ਨੇ। ਔਰ ਕਲਾਸਰੂਮ ਦੇ ਬਾਹਰ ਦੀ ਜਿਹੜੀ ਇਹ ਤਸਵੀਰ ਹੈ, ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੂੰ ਟ੍ਰੇਨ ਦੇ ਡੱਬੇ ਦੀ ਜਿਹੜੀ ਇੱਕ ਸ਼ਕਲ ਹੈ ਉਹ ਦਿੱਤੀ ਗਈ ਹੈ। ਔਰ ਇਸ ਸਕੂਲ ਦਾ ਇੱਕ ਇੱਕ ਜਿਹੜਾ ਕਲਾਸਰੂਮ ਹੈ ਉਹ ਫੁੱਲੀ ਏਅਰ ਕੰਡੀਸ਼ਨਡ ਹੈ। ਫੁੱਲੀ ਏਅਰ ਕੰਡੀਸ਼ਨਡ ਇਹ ਸਕੂਲ, ਜੋ ਕਿ ਪੰਜਾਬ ਦਾ ਪਹਿਲਾ ਫੁੱਲੀ ਏਅਰ ਕੰਡੀਸ਼ਨਡ ਸਕੂਲ ਸੀਗਾ। ਦੋ ਹਜ਼ਾਰ ਇੱਕੀ, ਜੁਲਾਈ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਸਕੂਲ ਫੁੱਲੀ ਏਅਰ ਕੰਡੀਸ਼ਨਡ ਹੋਇਆ ਔਰ ਉਸ ਨੂੰ ਫੁੱਲੀ ਏਅਰ ਕੰਡੀਸ਼ਨ ਕਰਨ ਵਾਲੇ ਇੱਥੋਂ ਦੇ ਈਟੀਟੀ ਅਧਿਆਪਕ ਸਰਦਾਰ ਸੁਖਪਾਲ ਸਿੰਘ ਸਿੱਧੂ ਸਨ। ਸਰ ਦੇ ਵੱਲੋਂ ਦੇਖਿਆ ਗਿਆ ਕਿ ਜਿਹੜੇ ਬੱਚੇ ਨੇ ਉਹ ਗਰਮੀਆਂ ਦੇ ਦੌਰਾਨ ਬਹੁਤ ਘੱਟ ਜਾਂਦੀ ਹੈ ਸਟਰੈਂਥ ਸਕੂਲ ਦੇ ਵਿੱਚ, ਜਿਹੜੇ ਬੱਚੇ ਨੇ ਉਹ ਘੱਟ ਆਉਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਗਲੋਬਲ ਵਾਰਮਿੰਗ ਕਰਕੇ ਬਹੁਤ ਜ਼ਿਆਦਾ ਜਿਹੜੀ ਗਰਮੀ ਆ ਉਹ ਪੈਂਦੀ ਹੈ। ਔਰ ਇਸ ਵੇਲੇ ਵੀ ਜਿਹੜੀ ਗਰਮੀ ਹੈ, ਇਸ ਸਾਲ ਵੀ ਬਹੁਤ ਗਰਮੀ ਹੈ ਉਹ ਪਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਕਲਾਸਰੂਮ ਦੇ ਵਿੱਚ ਵਿੰਡੋ ਏਸੀਜ਼ ਨੇ ਉਹ ਇੰਸਟਾਲ ਕੀਤੇ ਗਏ। ਪਰ ਸਭ ਤੋਂ ਹੈਰਾਨ ਕਰ ਕਰ ਦੇਣ ਵਾਲੀ ਗੱਲ ਇਹ ਹੈ ਕਿ ਇਹ ਜਿਹੜੇ ਏਸੀ ਹੈ ਸਰਕਾਰ ਵੱਲੋਂ ਇੰਸਟਾਲ ਨਹੀਂ ਕੀਤੇ ਗਏ, ਇਨਫੈਕਟ ਇਹਨਾਂ ਟੀਚਰ ਸਾਹਿਬਾਨ ਵੱਲੋਂ ਜਿਹੜੇ ਹੈ ਇੰਸਟਾਲ ਕੀਤੇ ਗਏ ਨੇ। ਸਿਟ ਡਾਊਨ, ਸਾਰੇ ਬੱਚੇ ਬੈਠ ਜਾਓ ਪਲੀਜ਼। ਅਸੀਂ ਗੱਲਬਾਤ ਕਰਦੇ ਹਾਂ ਸਰ ਦੇ ਨਾਲ ਔਰ ਜਾਣ ਲੈਂਦੇ ਹਾਂ ਕਿ ਜਿਹੜੇ ਸਰਕਾਰੀ ਟੀਚਰ ਹੁੰਦੇ ਆ ਉਹਨਾਂ ਦਾ ਕੋਈ ਇੰਨਾ ਤਨਖਾਹ ਤਾਂ ਹੁੰਦੀ ਨਹੀਂ ਹੈ ਕਿ ਉਹ ਹਰੇਕ ਕਲਾਸ ਦੇ ਵਿੱਚ ਜਿਹੜਾ ਹੈਗਾ ਇਸ ਤਰ੍ਹਾਂ ਏਸੀ ਲਗਵਾ ਸਕਣ। ਕਿਸ ਤਰ੍ਹਾਂ ਪੋਸੀਬਲ ਹੋਇਆ ਇਹ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਮੈਡਮ, ਧੰਨਵਾਦ।
ਕੀ ਹਾਲ ਹੈ ਸਰ, ਠੀਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ Surkhab Rehmat T V।
Thank you, thank you.
Sir, ਪਹਿਲਾਂ ਤਾਂ ਇਹ ਦੱਸੋ ਵੀ ਆਪਾਂ ਕਿਹੜੀ ਕਲਾਸ ਦੇ ਵਿੱਚ ਆ?
ਇਸ ਪੰਜਵੀਂ ਕਲਾਸ ਹੈ ਜੀ, ਫਿਫਥ ਕਲਾਸ।
ਫਿਫਥ ਫਿਫਥ ਕਲਾਸ ਹੈ ਜੀ।
ਹਾਂਜੀ।
ਤੇ ਅਸੀਂ ਦੇਖ ਰਹੇ ਹਾਂ ਕਿ ਹਰੇਕ ਕਲਾਸ ਦੇ ਵਿੱਚ ਫੁੱਲੀ ਏਸੀ ਹੈ, ਫੁੱਲੀ ਏਸੀ ਸਕੂਲ ਹੈ, ਹਨਾ? ਸਕੂਲ ਆਫ ਐਮੀਨੈਂਸ ਦੀਆਂ ਗੱਲਾਂ ਤਾਂ ਹੁਣ ਹੁੰਦੀਆਂ ਨੇ, ਪਰ ਤੁਹਾਡਾ ਜਿਹੜਾ ਸਕੂਲ ਹੈ ਉਹ ਫੁੱਲ ਆਫ ਐਮੈਨਿਟੀਜ਼ ਹੋ ਗਿਆ ਸੀ ਦੋ ਹਜ਼ਾਰ ਇੱਕੀ ਦੇ ਵਿੱਚ ਹੀ। ਤਾਂ ਅੱਜ ਤੁਹਾਡੇ ਸਕੂਲ ਦੇ ਵਿੱਚ ਕੀ ਕੀ ਫੈਸਿਲਿਟੀ ਹੈ?
ਸਾਡੇ ਹਰ ਕਲਾਸ ਦੇ ਵਿੱਚ ਏ ਸੀ ਲੱਗਿਆ ਹੋਇਆ, ਹਰ ਕਲਾਸ ਦੇ ਵਿੱਚ ਐਲ ਈ ਡੀ ਐਂਡ ਜਾਂ ਪ੍ਰੋਜੈਕਟਰ ਲੱਗਿਆ ਹੋਇਆ ਨੇ, ਟੱਚ ਬੋਰਡ ਲੱਗਿਆ ਹੋਇਆ ਨੇ ਜੀ। ਅਤੇ ਦੂਸਰੀ ਗੱਲ ਹੈਗਾ,
ਸਰਕਾਰ ਵੱਲੋਂ ਪ੍ਰੋਵਾਈਡਡ ਹੈ ਜੀ ਉਹ?
ਸਰਕਾਰ ਵੱਲੋਂ ਸਾਨੂੰ ਇੱਕ ਪ੍ਰੋਜੈਕਟਰ ਆਇਆ ਹੋਇਆ ਜੀ।
ਇੱਕੋ ਹੀ ਹੈ।
ਹਾਂਜੀ, ਬਾਕੀ ਅਸੀਂ ਆਪਦੇ ਵੱਲੋਂ ਜਾਂ ਸਟਾਫ ਦੇ ਸਹਿਯੋਗ ਵੱਲੋਂ, ਸਾਡਾ ਸਟਾਫ ਬਹੁਤ ਜ਼ਿਆਦਾ ਸਹਿਯੋਗ ਕਰਦਾ ਹੈਗਾ। ਸਾਡੇ ਸੀ ਐਚ ਟੀ ਸਰਦਾਰ ਸਤਨਾਮ ਸਿੰਘ ਦੀ ਅਗਵਾਈ ਦੇ ਵਿੱਚ ਸਾਡਾ ਜਿਹੜਾ ਪੂਰਾ ਸਟਾਫ ਆ, ਇੱਕ ਪਰਿਵਾਰ ਵਾਂਗ ਕੰਮ ਮਿਲ ਕੇ ਕਰ ਰਿਹਾ ਹੈਗਾ।
ਹਾਂ
ਜਿਵੇਂ ਕਿ ਆਪਾਂ ਇੱਕ ਪਰਿਵਾਰ ਦੇ ਵਿੱਚ ਘਰੇ ਕੰਮ ਕਰਦੇ ਹਾਂ, ਉਵੇਂ ਰਲ ਕੇ ਕਰ ਰਹੇ ਜੀ। ਸਾਡੇ ਜਾਣੀ ਕਿ ਹਰ ਕਲਾਸ ਦੇ ਵਿੱਚ ਏ ਸੀ ਲੱਗੇ, ਸੱਤ ਏ ਸੀ ਸਕੂਲ ਦੇ ਵਿੱਚ ਲੱਗੇ ਹੋਏ, ਮਤਲਬ ਕਿ ਐਲ ਕੇ ਜੀ ਤੋਂ ਲੈ ਕੇ ਸਾਰੇ ਕਲਾਸ ਦੇ ਵਿੱਚ ਏ ਸੀ ਲੱਗੇ ਹੋਏ ਨੇ, ਜਿਹਦੇ ਵਿੱਚ ਪੰਜ ਏ ਸੀ ਮੇਰੇ ਚਾਚਾ ਜੀ ਸਰਦਾਰ ਕੁਲਦੀਪ ਸਿੰਘ ਜੀ ਵੱਲੋਂ ਦਿੱਤੇ ਗਏ, ਜਿਹਦੇ ਉਹਨਾਂ ਦੀ ਇੱਕ ਬੇਟੀ ਵੱਲੋਂ, ਬੇਟੇ ਵੱਲੋਂ ਦੋ, ਉਹਨਾਂ ਵੱਲੋਂ ਇੱਕ, ਉਹਨਾਂ ਦੇ ਹੋਰ ਰਿਸ਼ਤੇ ਵੱਲੋਂ ਦਿੱਤੇ ਗਏ।
ਜੀ।
ਦੋ ਏ ਸੀ ਮੇਰੇ ਦਾਦਾ ਜੀ ਸਰਦਾਰ ਹਰਨੇਕ ਸਿੰਘ ਸਿੱਧੂ ਸੌਂਚੀ ਪੱਕੀ ਖਿਡਾਰੀ ਰਹੇ ਨੇ, ਉਹਨਾਂ ਦੀ ਯਾਦ ਸਾਡੇ ਪਰਿਵਾਰ ਵੱਲੋਂ ਦਿੱਤੇ ਗਏ ਜੀ।
ਹੂੰ ਅੱਛਾ, ਤਾਂ ਸਰਕਾਰ ਵੱਲੋਂ ਕੋਈ ਤੁਹਾਨੂੰ ਮਤਲਬ ਉਦੋਂ ਉਸ ਵੇਲੇ ਦੀ ਸਰਕਾਰ ਵੱਲੋਂ ਵੀ, ਉਦੋਂ ਬਾਅਦ ਵੀ ਜਿਹੜੀ ਹੈ ਏਸੀਜ਼ ਨੂੰ ਲੈ ਕੇ ਕਦੇ ਕੋਈ ਫਿਰ ਤੁਹਾਨੂੰ ਇਹ ਨਹੀਂ ਕਿਹਾ ਗਿਆ ਵੀ ਅਸੀਂ ਤੁਸੀਂ ਤਾਂ ਸਰਕਾਰੀ ਟੀਚਰ ਹੋ ਹਨਾ, ਤਨਖਾਹ ਲੈਂਦੇ ਹੋ, ਵੀ ਤੁਸੀਂ ਕਿਉਂ ਇੰਨਾ ਪੈਸਾ ਲਗਾ ਰਹੇ ਹੋ, ਵੀ ਅਸੀਂ ਤੁਹਾਨੂੰ ਉਹ ਪੈਸਾ ਦਿੰਦੇ ਹਾਂ?
ਨਹੀਂ, ਬਿਲਕੁਲ ਵੀ ਨਹੀਂ ਜੀ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਜੀ।
ਅੱਛਾ ਜੀ, ਠੀਕ ਹੈ।
ਹਾਂ,
ਅੱਛਾ ਸਰ, ਮੈਨੂੰ ਇਹ ਦੱਸੋ ਕਿ ਜਿਹੜੇ ਏਸੀਜ਼ ਨੇ ਹਨਾ, ਅਸੀਂ ਦੇਖ ਰਹੇ ਹਾਂ ਵੀ ਬ੍ਰਾਂਡਡ ਏਸੀ ਹੈ, ਤਾਂ ਇਹ ਤੁਸੀਂ
ਬ੍ਰਾਂਡਡ ਵੀ, ਵਾਈਫਾਈ ਵੀ ਹੈ ਜੀ, ਇਹ ਵਾਈਫਾਈ ਵੀ ਏਸੀ ਸਾਰੇ ਇਹ।
ਵਾਈਫਾਈ ਵੀ ਹੈ?
ਮਤਲਬ ਜੇ ਆਪਾਂ ਇਹਨਾਂ ਨੂੰ ਮਤਲਬ ਕਈ ਵਾਰੀ ਕਿਸੇ ਟਾਈਮ ਆਪਾਂ ਬੰਦ ਕਰਨਾ ਹੀ ਭੁੱਲ ਜਾਂਦੇ ਹਾਂ, ਤਾਂ ਇਹਨੂੰ ਆਪਾਂ ਬਾਅਦ ਦੇ ਵਿੱਚ ਆਪਾਂ ਮੋਬਾਇਲ ਤੋਂ ਬੰਦ ਵੀ ਕਰ ਸਕਦੇ ਹਾਂ, ਸਵੇਰੇ ਆਉਣ ਤੋਂ ਪਹਿਲਾਂ ਇਹਨਾਂ ਨੂੰ ਚਲਾ ਵੀ ਸਕਦੇ ਹਾਂ ਜੀ।
ਅੱਛਾ, ਹਾਂ, ਓ ਵੈਰੀ ਗੁੱਡ।
ਹਾਂਜੀ
ਅੱਛਾ, ਤੇ ਮੈਨੂੰ ਇਹ ਦੱਸੋ ਸਰ ਕਿ ਸਾਰੇ ਬ੍ਰਾਂਡ ਨਿਊ ਏਸੀ ਲਏ ਸੀ ਤੁਸੀਂ ਉਸ ਵੇਲੇ, ਤੇ ਕਿੰਨਾ ਖਰਚਾ ਆ ਗਿਆ ਸੀ ਉਦੋਂ ਮਤਲਬ ਏਸੀਜ਼ ਦੇ ਉੱਪਰ ਖਰੀਦਣ 'ਚ?
ਹਾਂਜੀ, ਬਿਲਕੁਲ ਜੀ। ਲਗਭਗ ਢਾਈ ਕੁ ਲੱਖ ਰੁਪਏ ਦੇ ਕਰੀਬ।
ਢਾਈ ਲੱਖ ਰੁਪਏ ਦੇ ਏਸੀ ਤੁਸੀਂ ਆਪ।
ਹਾਂਜੀ,
ਅੱਛਾ, ਮੋਟਿਵ ਕੀ ਸੀਗਾ ਮਤਲਬ ਏਸੀ ਲਗਵਾਉਣ ਦਾ? ਕਿਤੇ ਐ ਤਾਂ ਨਹੀਂ ਵੀ ਵਾਹ ਵਾਹੀ ਬਟੋਰਨੀ ਸੀਗੀ ਜਾਂ ਇਹਦੇ ਵਿੱਚ ਕੋਈ ਹੋਰ ਅ, ਮਤਲਬ ਸੋਲਿਡ ਮੋਟਿਵ ਸੀ?
ਬੱਚਿਆਂ ਲਈ ਸੀਗਾ ਵੀ ਬੱਚਿਆਂ ਨੂੰ ਵਧੀਆ ਸੁਖਾਵਾਂ ਮਾਹੌਲ ਮਿਲੇ, ਕਿਉਂਕਿ ਲੋਕਡਾਊਨ ਤੋਂ ਬਾਅਦ ਇੱਕ ਤਾਂ ਉਂਝ ਹੀ ਉਦੋਂ ਬੱਚਿਆਂ ਦੀ ਗਿਣਤੀ ਘੱਟ ਗਈ ਸੀਗੀ, ਤਾਂ ਇੱਕ ਉਦੋਂ ਗਰਮੀ ਕਰਕੇ ਜੁਲਾਈ ਦੇ ਵਿੱਚ ਜਦੋਂ ਬੱਚੇ ਆਉਂਦੇ ਹੈਗੇ, ਬੜਾ ਜਿਹੜਾ ਮੌਸਮ ਹੈਗਾ, ਬੜੀ ਮਤਲਬ ਉਹ ਅਲੱਗ ਜਿਹੇ ਪ੍ਰਕਾਰ ਦੀ ਗਰਮੀ ਹੁੰਦੀ ਹੈਗੀ, ਤਾਂ ਉਹ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਬੱਚਿਆਂ ਨੂੰ ਵਧੀਆ ਸੁਖਾਵਾਂ ਮਾਹੌਲ ਮਿਲੇ ਤਾਂ ਕਿ ਉਹ ਚਾਈਂ ਚਾਈਂ ਕਲਾਸ 'ਚ ਰਹਿਣ, ਬਾਹਰ ਭੱਜਣ ਦੀ ਕੋਸ਼ਿਸ਼ ਨਾ ਕਰਨ, ਨਾਲ ਹੀ ਉਹ ਘਰੇ ਰਹਿਣ ਦੀ ਕੋਸ਼ਿਸ਼ ਨਾ ਕਰਨ।
ਹਾਂ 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 ਹੂੰ ਹੂੰ
ਕਿਉਂਕਿ ਸਾਡੇ ਕੋਲ ਜਿਹੜੇ ਬੱਚੇ ਆਉਂਦੇ ਨੇ ਜੀ, ਉਹੀ ਵਿਚਾਰੇ ਗਰੀਬ ਵਿਹੜਿਆਂ ਵਾਲੇ ਜਾਂ ਝੁੱਗੀਆਂ ਝੌਂਪੜੇ ਝੌਂਪੜੀਆਂ ਵਾਲੇ ਬੱਚੇ ਨੇ ਸਾਡੇ ਕੋਲੇ ਜ਼ਿਆਦਾਤਰ।
ਹਾਂ, ਅੰਡਰ ਪ੍ਰਿਵਿਲੇਜਡ, ਜਿਨ੍ਹਾਂ ਨੇ ਤਾਂ ਘਰੇ ਵੀ ਕਦੇ ਏਸੀ ਨਹੀਂ ਦੇਖਿਆ ਹੋਣਾ।
ਹਾਂਜੀ ਹਾਂਜੀ, ਜਿਨ੍ਹਾਂ ਦੇ ਪੇਰੈਂਟਸ ਜ਼ਿਆਦਾਤਰ ਐਂ ਕਹਿ ਲਓ ਵੀ ਸੱਤਰ ਤੋਂ ਅੱਸੀ ਪਰਸੈਂਟ ਪੇਰੈਂਟਸ ਇਹਨਾਂ ਦੇ ਲੇਬਰ ਵਾਲੇ ਨੇ, ਤਾਂ ਜਿਨ੍ਹਾਂ ਨੂੰ ਘਰੇ ਵੀ ਮਤਲਬ ਕਿ ਉਹੋ ਜਿਹਾ ਮਾਹੌਲ ਨਹੀਂ ਮਿਲਦਾ ਗਾ, ਤਾਂ ਅਸੀਂ ਕੋਸ਼ਿਸ਼ ਕੀਤੀ ਆ ਵੀ ਇੰਨਾ ਵਧੀਆ ਇਹਨਾਂ ਨੂੰ ਮਾਹੌਲ ਸਿਰਜਿਆ ਜਾਵੇ ਕਿ ਬੱਚਿਆਂ ਦਾ ਅੱਠ ਤੋਂ ਦੋ ਜਾਂ ਨੌ ਤੋਂ ਤਿੰਨ ਸਕੂਲੋਂ ਘਰ ਜਾਣ ਨੂੰ ਜੀਅ ਨਾ ਕਰੇ ਜੀ।
ਹੂੰ ਅੱਛਾ, ਫਰਕ ਪਿਆ ਫਿਰ ਉਹਦੇ ਨਾਲ ਜਦੋਂ ਤੁਸੀਂ ਏਸੀ ਲਗਵਾਤੇ?
ਬਿਲਕੁਲ ਜੀ, ਸਾਡੇ ਕੋਲੇ ਕਾਫੀ ਬੱਚੇ ਆਏ ਆ। ਸਾਡੇ ਕੋਲ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਹਟ ਕੇ ਚੰਗੇ ਕਨਵੈਂਟ ਸਕੂਲਾਂ 'ਚੋਂ ਹਟ ਕੇ ਸਾਡੇ ਕੋਲ ਬੱਚੇ ਆਏ ਆ ਜੀ।
ਉਹ ਵਾਹ ਵਾਹ, ਇਹ ਤਾਂ ਇਹ ਬਿਗ ਅਚੀਵਮੈਂਟ ਹੈ, ਇਹ ਏਸੀ ਲਾਉਣ ਤੋਂ ਵੀ ਵੱਡੀ ਅਚੀਵਮੈਂਟ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲ ਬਿਲਕੁਲ ਬਿਲ ਬਿਲਕੁਲ ਜੀ, ਬਿਲਕੁਲ।
ਅੱਛਾ, ਕਿਹੜੇ ਕਿਹੜੇ ਬੱਚੇ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਏਸੀ ਲੱਗਿਆ ਹੋਇਆ ਹੈ?
ਘਰ ਦੇ ਵਿੱਚ ਕਿਹਦੇ ਏਸੀ ਲੱਗਿਆ ਹੈ? ਇੱਕ ਬੱਚੇ ਦੇ, ਸਿਰਫ ਸਿਰਫ ਇੱਕ ਬੱਚੇ ਦੇ। ਤੁਹਾਡੇ ਤਿੰਨ ਬੱਚਿਆਂ ਦੇ ਲੱਗਿਆ ਹੋਇਆ ਹੈ। ਅੱਛਾ, ਹੋਰ ਕਿਸੇ ਬੱਚੇ ਦੇ ਘਰੇ ਏਸੀ ਨਹੀਂ ਹੈ। ਤਾਂ ਸਕੂਲ ਦੇ ਵਿੱਚ ਜਦੋਂ ਤੁਸੀਂ ਆਉਂਦੇ ਹੋ ਔਰ ਇੱਥੇ ਤੁਹਾਨੂੰ ਕਲਾਸਰੂਮ ਦੇ ਵਿੱਚ ਏਸੀ ਮਿਲਦਾ ਹੈ, ਤਾਂ ਤੁਹਾਨੂੰ ਫਿਰ ਰਾਹਤ ਮਹਿਸੂਸ ਹੁੰਦੀ ਹੈ? ਹੋਰ ਜੀ ਲੱਗਦਾ ਪੜ੍ਹਾਈ ਕਰਨ ਦਾ, ਹੋਰ ਮਨ ਕਰਦਾ ਫਿਰ ਪੜ੍ਹਨ ਦਾ?
ਜੀ, ਹਾਂਜੀ।
ਅੱਛਾ, ਜਿਹੜੇ ਏਸੀ ਹੈ ਰੋਜ਼ ਚੱਲਦੇ ਹੈ ਕਿ ਅੱਜ ਹੀ ਚਲਾਇਆ?
ਨਹੀਂ, ਰੋਜ਼ ਹੀ ਚੱਲਦੇ ਜੀ।
ਰੋਜ਼ ਚੱਲਦੇ ਹੈ?
ਹਾਂਜੀ।
Very good. ਤੇ ਤੁਸੀਂ ਫਿਰ ਆਪਣੇ ਜਿਹੜੇ ਤੁਹਾਡੇ ਨਾਲ ਦੇ ਬੱਚੇ ਹੈ, ਕੋਈ ਤੁਹਾਡੇ ਨਾਲ ਦੇ ਜਿਹੜੇ ਬੱਚੇ ਜਿਹਨਾਂ ਨਾਲ ਖੇਡਦੇ ਹੋ, ਤਾਂ ਫਿਰ ਉਹਨਾਂ ਨੂੰ ਦੱਸਦੇ ਹੋ ਵੀ ਸਾਡੇ ਸਕੂਲ ਦੇ ਵਿੱਚ ਏਸੀ ਲੱਗਾ ਹੋਇਆ ਹੈ?
ਹਾਂਜੀ।
ਹੈਂ?
ਹਾਂਜੀ।
ਤੇ ਫਿਰ ਉਹ ਐ ਨਹੀਂ ਕਹਿੰਦੇ ਹੈਗੇ ਵੀ ਅਸੀਂ ਵੀ ਇਸ ਸਕੂਲ ਦੇ ਵਿੱਚ ਆ ਕੇ ਪੜ੍ਹਨਾ ਹੈ?
ਹਾਂਜੀ, ਕਹਿੰਦੇ।
ਕਹਿੰਦੇ ਹੁੰਦੇ ਆ?
ਹਾਂਜੀ।
ਬਿਲਕੁਲ ਜੀ। ਤਾਂ ਦੇਖੋ, ਬੱਚੇ ਵੀ ਜਿਹੜੇ ਨੇ ਉਹ ਬੇਹੱਦ ਇਸ ਚੀਜ਼ ਨੂੰ ਲੈ ਕੇ ਖੁਸ਼ ਨੇ ਔਰ ਕਈ ਅਜਿਹੇ ਬੱਚੇ ਵੀ ਨੇ, ਜ਼ਿਆਦਾਤਰ ਬੱਚੇ ਅਜਿਹੇ ਨੇ ਇਸ ਸਕੂਲ ਦੇ ਵਿੱਚ ਜਿਨ੍ਹਾਂ ਨੇ ਘਰ ਦੇ ਵਿੱਚ ਵੀ ਕਦੇ ਏਸੀ ਨਹੀਂ ਦੇਖਿਆ ਹੈ। ਪਰ ਸੁਖਪਾਲ ਸਿੱਧੂ ਸਰ ਦਾ ਇਹ ਉਪਰਾਲਾ ਕਿ ਉਹਨਾਂ ਨੇ ਤਾਂ ਕਿ ਸਕੂਲ ਦੀ ਜਿਹੜੀ ਸਟਰੈਂਥ ਹੈ, ਸਕੂਲ ਦੀ ਅਟੈਂਡੈਂਸ ਦੇ ਵਿੱਚ ਗਰਮੀਆਂ ਦੇ ਦੌਰਾਨ ਜਿਹੜੀ ਹੈ ਉਹ ਕਮੀ ਨਾ ਹੋਵੇ, ਬੱਚੇ ਘਟਣ ਨਾ, ਤਾਂ ਉਹਨਾਂ ਨੇ ਏਸੀ ਦੇ ਜਿਹੜੇ ਪ੍ਰਬੰਧ ਨੇ ਚਾਹੇ ਕਿਵੇਂ ਵੀ ਕੀਤੇ, ਢਾਈ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਹੈ ਏਸੀ ਉਹਨਾਂ ਨੇ ਲਗਵਾਇਆ। ਔਰ ਇਹਨਾਂ ਨੇ ਇਹ ਵੀ ਦੱਸਿਆ ਕਿ ਸਰਕਾਰ ਵੱਲੋਂ ਜਿਹੜਾ ਹੈਗਾ ਕੋਈ ਇਹਨਾਂ ਨੂੰ ਇਹਦੇ ਵਿੱਚ ਸਹਿਯੋਗ ਨਹੀਂ ਮਿਲਿਆ ਔਰ ਜਿਸ ਤਰ੍ਹਾਂ ਸਮਾਰਟ ਸਕੂਲ ਬਣਾਏ ਗਏ ਸੀਗੇ ਸਰਕਾਰੀ ਸਕੂਲ, ਤਾਂ ਇਹਨਾਂ ਨੇ ਦੱਸਿਆ ਕਿ ਸਾਨੂੰ ਸਿਰਫ ਇੱਕ ਜਿਹੜਾ ਪ੍ਰੋਜੈਕਟਰ ਹੈਗਾ ਉਹੀ ਸਰਕਾਰ ਵੱਲੋਂ ਪ੍ਰੋਵਾਈਡ ਕੀਤਾ ਗਿਆ, ਬਾਕੀ ਜਿਹੜੇ ਪ੍ਰੋਜੈਕਟਰ ਜਾਂ ਐਲ ਈ ਡੀਜ਼ ਨੇ ਉਹ ਵੀ ਇਹਨਾਂ ਨੇ ਆਪ ਹੀ ਜਾਂ ਹੋਰ ਟੀਚਰ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਹੈਗਾ ਇਹਨਾਂ ਨੇ ਉਹ ਸਕੂਲ ਦੇ ਵਿੱਚ ਅਰੇਂਜ ਕੀਤੇ। ਸਰ, ਤੁਸੀਂ ਸਕਾਰਫ ਪਾਇਆ ਹੋਇਆ ਹੈਗਾ ਔਰ ਇਹਦੇ ਬਾਰੇ ਦੱਸੋ ਕਿ ਕਿਸ ਤਰ੍ਹਾਂ ਜਿਹੜਾ ਹੈ ਸਕਾਊਟ ਤੇ ਤੁਸੀਂ ਗਾਈਡ ਜਿਹੜਾ ਹੈ ਚੁਣੇ ਗਏ?
ਹਾਂਜੀ, ਭਾਰਤ ਸਕਾਊਟ ਐਂਡ ਗਾਈਡਸ ਦਾ ਜਿਹੜਾ ਯੂਨਿਟ ਹੈ ਇਹ ਸਕੂਲ ਦੇ ਵਿੱਚ ਚੱਲ ਰਿਹਾ ਹੈਗਾ।
ਹੂੰ
ਲਗਭਗ ਦੋ ਹਜ਼ਾਰ ਸਤਾਰਾਂ ਤੋਂ ਜਿਹੜਾ ਨਥਾਣੇ ਸਕੂਲ ਦੇ ਵਿੱਚ ਯੂਨਿਟ ਚੱਲ ਰਿਹਾ ਹੈਗਾ। ਇਸ ਸਕੂਲ ਦੇ ਹੁਣ ਤੱਕ ਉਣਾਸਠ ਸਟੂਡੈਂਟਸ ਜਿਹੜੇ ਹੈਗੇ ਉਹਨਾਂ ਨੂੰ Golden Arrow Award, national level ਦਾ ਇੱਕ ਅਵਾਰਡ ਆ ਸਕਾਊਟਿੰਗ ਦੇ ਵਿੱਚ।
ਉਣਾਸਠ ਬੱਚਿਆਂ ਨੂੰ।
ਉਣਾਸਠ ਬੱਚਿਆਂ ਨੂੰ ਹੁਣ ਤੱਕ ਲਗਭਗ ਸੱਤ ਸਾਲਾਂ ਦੇ ਵਿੱਚ ਉਹ ਬੱਚਿਆਂ ਨੂੰ ਮਿਲ ਚੁੱਕਿਆ ਹੈਗਾ ਜੀ। ਉਹ ਇੱਕ ਇਹਨਾਂ ਪ੍ਰਾਇਮਰੀ।
ਉਹ ਵੱਖ-ਵੱਖ ਉਹਦੇ ਵਾਸਤੇ ਜੀ, ਕੰਪੀਟੀਸ਼ਨਸ ਦੇ ਲਈ?
ਹਾਂਜੀ, ਬਿਲਕੁਲ ਬਿਲਕੁਲ, ਹਰ ਸਾਲ ਇਹ ਜਿਹੜਾ ਕੰਮ।
ਔਰ ਪ੍ਰਿਪੇਅਰ ਤੁਸੀਂ ਕਰਦੇ ਸੀ ਉਹਨਾਂ ਨੂੰ?
ਬਿਲਕੁਲ ਜੀ, ਮੈਂ ਮੈਂ ਮਤਲਬ ਇਹ ਸਕੂਲ ਦਾ ਜਿਹੜਾ ਕਬ ਯੂਨਿਟ ਉਹ ਮੈਂ ਹੀ ਚਲਾ ਰਿਹਾ ਜੀ ਇੱਥੇ।
ਅੱਛਾ ਜੀ।
ਹਾਂਜੀ।
ਤਾਂ ਕੀ ਕੀ ਹੋਰ ਐਕਸਟਰਾ ਕੀ ਕੀ ਫਿਰ ਕਰਿਕੂਲਰ ਤੁਸੀਂ ਐਕਟੀਵਿਟੀਜ਼ ਰੱਖੀਆਂ ਹੋਈਆਂ ਨੇ?
ਇਹਦੇ ਵਿੱਚ ਅਲੱਗ-ਅਲੱਗ ਹੁੰਦਾ, ਜਿਵੇਂ ਡਰੈਸਸ ਦਾ ਹੁੰਦਾ ਜੀ, ਜਿਵੇਂ ਅਲੱਗ-ਅਲੱਗ, ਜਿਵੇਂ ਕੋਈ ਗ੍ਰੈਂਡ ਹਾਲ ਹੋ ਗਿਆ ਜੀ, ਬੱਚਿਆਂ ਨੂੰ ਉਹ ਕਰਾਉਣਾ ਜੀ, ਸ਼ਬਦ ਹੁੰਦਾ ਜੀ, ਪ੍ਰਾਰਥਨਾ ਹੁੰਦੀ ਹੈ ਜੀ, ਜਾਂ ਕਬ ਨਿਯਮ ਆ ਕਿਵੇਂ ਕਿਸੇ ਦੀ ਮਤਲਬ ਵੱਡਿਆਂ ਦਾ ਸਤਿਕਾਰ ਕਰਨਾ, ਜਿਵੇਂ ਉਹ ਸਾਰੇ 'ਚ ਆ ਗਿਆ ਜੀ।
ਜੀ।
ਇਸ ਤੋਂ ਇਲਾਵਾ ਕੀ ਹੈਗਾ, ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਸਾਡੇ ਜਿਹੜੇ ਸਕੂਲ ਦੇ ਬੱਚੇ ਹੈਗੇ, ਪੰਜ ਬੱਚੇ, ਉਹ ਵੈਸਟ ਬੰਗਾਲ ਕਲਕੱਤਾ ਦੇ ਵਿੱਚ ਇੱਕ ਨੈਸ਼ਨਲ ਲੈਵਲ ਦਾ ਫੰਕਸ਼ਨ ਸੀ ਸਕਾਊਟਿੰਗ ਦਾ, ਉੱਥੇ ਵੀ ਇਹ ਬੱਚਿਆਂ ਨੇ ਪਾਰਟੀਸਪੇਟ ਕੀਤਾ। ਉੱਥੇ ਵੀ ਇਹਨਾਂ ਨੇ ਪੰਜਾਬ ਦਾ ਜਿਹੜਾ ਨਾਮ ਪੂਰੇ ਪੰਜਾਬ ਨੂੰ ਇਹਨਾਂ ਨੇ ਉੱਥੇ ਰੀਪ੍ਰਜੈਂਟ ਕਰਕੇ ਆਏ।
ਨਥਾਣਾ ਸਿਟੀ ਐਕਸਪ੍ਰੈਸ ਦੀ ਅਸੀਂ ਦੂਸਰੀ ਕਲਾਸ ਦੇ ਵਿੱਚ ਆ ਗਏ ਹਾਂ ਔਰ ਗੱਲਬਾਤ ਕਰਦੇ ਹਾਂ ਸਰ ਦੇ ਨਾਲ। ਸਰ, ਇਹ ਕਿਹੜੀ ਕਲਾਸ ਹੈ ਜੀ?
ਇਹ ਥਰਡ ਕਲਾਸ ਹੈ ਜੀ।
ਥਰਡ ਸਟੈਂਡਰਡ ਜੀ।
ਕਿੰਨੇ ਬੱਚੇ ਹੈ ਜੀ ਕਲਾਸ ਦੇ ਵਿੱਚ? ਸਾਰੇ ਬੱਚੇ ਬੈਠ ਜਾਓ।
Sit down.
ਇਸ ਕਲਾਸ ਦੇ ਵਿੱਚ ਮੈਮ ਕਿੰਨੇ ਬੱਚੇ ਹੈ? ਚੌਵੀ ਬੱਚੇ ਨੇ।
ਹਾਂਜੀ ਹਾਂਜੀ।
ਅੱਛਾ, ਬੱਚੇ ਫਿਰ ਖੁਸ਼ੀ-ਖੁਸ਼ੀ ਨਾਲ ਆਉਂਦੇ ਆ ਵੀ ਸਕੂਲ ਦੇ ਵਿੱਚ ਸਾਰੀ ਫੈਸਿਲਿਟੀ ਹੈ?
ਬਹੁਤ ਜ਼ਿਆਦਾ ਖੁਸ਼ ਹੁੰਦੇ ਜੀ ਬੱਚੇ ਆ ਕੇ।
ਕਿੰਨਾ ਤੁਹਾਡਾ ਜਿਹੜਾ ਅਟੈਂਡੈਂਸ ਹੈ, ਸਕੂ- ਮਤਲਬ ਤੁਹਾਡੀ ਕਲਾਸਰੂਮ ਦੀ ਅਟੈਂਡੈਂਸ ਕਿੰਨੇ ਪਰਸੈਂਟ ਹੈ ਮੰਥਲੀ?
ਏਟੀ ਤੋਂ ਉੱਤੇ ਹੁੰਦੀ ਹੈ, ਏਟੀ ਪਰਸੈਂਟ ਤੋਂ ਹਾਂ ਅਬਵ।
ਅੱਸੀ ਤੋਂ ਉੱਪਰ ਹੁੰਦੀ ਹੈ। ਕੀ ਬਾਤ ਹੈ, ਵੈਰੀ ਗੁੱਡ।
ਬਸ ਹੁਣ ਤਾਂ ਥੋੜ੍ਹਾ ਜਿਹਾ ਦੋ ਚਾਰ ਬੱਚੇ ਜਿਹੜੇ ਹੁਣ ਆ ਯੂਪੀ ਜਾਣਾ, ਉਹ ਗਏ ਵੇ ਆ, ਬਾਕੀ ਆ ਜਾਂਦੇ ਮੋਸਟਲੀ ਬੱਚੇ।
ਅੱਛਾ ਜੀ।
ਹਾਂ, ਉਹ ਇਹਨਾਂ ਦੇ ਇਸ ਮਹੀਨੇ 'ਚ ਵਿਆਹ ਵੀ ਕਰਦੇ ਨੇ, ਤਾਂ ਕਰਕੇ ਚਲੇ।
ਹਾਂਜੀ, ਬਿਲਕੁਲ ਬਿਲਕੁਲ।
ਹਾਂ, ਹੋਰ ਕੋਈ ਨਹੀਂ। ਹੂੰ।
ਅੱਛਾ ਬੱਚਿਓ, ਤੁਹਾਡੇ ਘਰ ਦੇ ਵਿੱਚ ਕਿਸੇ ਬੱਚੇ ਦੇ ਅ, ਘਰ ਦੇ ਵਿੱਚ ਏਸੀ ਲੱਗਾ ਹੋਇਆ ਹੈ? ਕਿਹੜੇ ਕਿਹੜੇ ਬੱਚੇ ਦੇ ਏਸੀ ਲੱਗੇ ਹੋਏ ਆ ਘਰ 'ਚ? ਇੱਥੇ ਵੀ ਦੋ ਤਿੰਨ ਤਿੰਨ ਬੱਚਿਆਂ ਦੇ ਏਸੀ ਲੱਗਿਆ ਹੋਇਆ ਹੈ। ਤੇ ਸਕੂਲ ਦੇ ਵਿੱਚ ਏਸੀ ਲੱਗਿਆ ਹੋਇਆ ਤੇ ਤੁਹਾਨੂੰ ਚੰਗਾ ਲੱਗਦਾ, ਫਿਰ ਪੜਨ ਦਾ ਦਿਲ ਕਰਦਾ ਹੋਰ?
ਹਾਂਜੀ।
ਹੂੰ ਕਦੋਂ ਤੋਂ ਲੱਗੇ ਏਸੀ ਇਹ?
ਹਾਂਜੀ।
ਦੱਸੋ ਕਿੰਨੇ ਚਿਰ ਹੋ ਗਏ ਏਸੀ ਲੱਗੇ ਨੂੰ?
ਕਿੰਨੇ ਟਾਈਮ ਤੋਂ ਏਸੀ? ਜਦੋਂ ਤੋਂ ਸਕੂਲ ਚ ਆਉਂਦੇ ਉਦੋਂ ਦੇ ਏਸੀ?
ਨਹੀਂ ਜੀ, ਬਾਅਦ 'ਚੋਂ ਲੱਗੇ।
ਹਾਂਜੀ, ਬਾਅਦ ਚ ਲੱਗੇ ਹੈ।
ਹਾਂਜੀ।
ਪਹਿਲਾਂ ਗਰਮੀ ਲੱਗਦੀ ਸੀ?
ਹਾਂਜੀ।
ਅੱਛਾ, ਫਿਰ ਛੁੱਟੀ ਵੀ ਮਾਰਦੇ ਸੀ ਗਰਮੀ 'ਚ?
ਨਹੀਂ ਜੀ।
ਅੱਛਾ, ਰੈਗੂਲਰ ਆਉਂਦੇ ਸੀ।
ਹਾਂਜੀ।
ਫਿਰ ਤੁਸੀਂ ਹੁਸ਼ਿਆਰ ਹੋਵੋਗੇ ਨਾ?
ਹਾਂਜੀ।
ਹੁਸ਼ਿਆਰ ਬੱਚੇ ਹੋ?
ਹਾਂਜੀ।
ਹੁਸ਼ਿਆਰ ਬੱਚੇ ਨੂੰ ਚਾਅ ਹੁੰਦਾ ਨਾ ਵੀ ਸਾਡੀ ਤਾਰੀਫ ਕਰਨਗੇ ਟੀਚਰ, ਸਾਨੂੰ ਅੱਛੇ ਮਾਰਕਸ ਹੋਣਗੇ, ਆਪਾਂ ਤਾਂ ਚੱਲੋ ਸਕੂਲ। ਐਂ ਹੁੰਦਾ ਨਾ?
ਹਾਂਜੀ।
ਵੈਰੀ ਗੁੱਡ। ਤੇ ਹੁਣ ਸਾਰੇ ਬੱਚੇ ਰੋਜ਼ ਆਉਂਦੇ ਆ ਫਿਰ?
ਹਾਂਜੀ।
ਹੂੰ ਰੋ- ਰੋਜ਼ ਆਉਣ ਦਾ ਕੀ ਕਾਰਨ ਹੈ?
ਹਾਂਜੀ।
ਮੈਮ ਜ਼ਿਆਦਾ ਪਿਆਰ ਕਰਦੇ ਆ ਕਿ ਏਸੀ ਕਰਕੇ ਆਉਂਦੇ ਹੋ? ਠੰਡਾ ਠੰਡਾ ਕਲਾਸਰੂਮ ਲੱਗਦਾ ਹੈ?
ਹਾਂਜੀ।
ਕਿਤੇ ਐਂ ਤਾਂ ਨਹੀਂ ਲਾਸਟ ਬੈਂਚ ਤੇ ਬੈਠੇ ਹੋ, ਸੌਂ ਜਾਂਦੇ ਹੋ?
ਇਹ ਤਾਂ ਬਿਲਕੁਲ ਹੈ ਨਹੀਂ, ਬਿਲਕੁਲ ਜਿਵੇਂ ਝੌਂਪੜੀਆਂ 'ਚੋਂ ਆਉਂਦੇ ਆ ਬੱਚੇ।
ਹਾਂ।
ਹਾਂ, ਇਹਨੂੰ ਬਸ ਇਹਨੂੰ ਤੇ ਇਹ ਚਾਅ ਵੀ ਮੈਨੂੰ ਸਕੂਲ 'ਚ ਆ ਕੇ ਇੱਥੇ ਵਧੀਆ ਉਹ ਮਿਲਦੀ ਫੈਸਿਲਿਟੀ ਬੈਠਣ ਆ ਕੇ।
ਅੱਛਾ ਬੇਟੇ, ਤੁਹਾਨੂੰ ਖਾਣਾ ਮਿਲਦਾ ਸਕੂਲ 'ਚ? ਹੂੰ ਖਾਣਾ ਮਿਲਦਾ?
ਹਾਂ।
ਦੱਸੋ ਕੀ ਪਸੰਦ ਆ ਖਾਣੇ 'ਚ?
ਕੀ ਪਸੰਦ ਹੈ ਤੁਹਾਨੂੰ ਖਾਣੇ 'ਚ? ਕੀ ਕੁਝ ਮਿਲਦਾ ਹੁੰਦਾ ਹੈ?
ਖੀਰ।
ਹੂੰ
ਖੀਰ ਹੀ ਪਸੰਦ ਹੈ ਸਭ।
ਖੀਰ।
ਖੀਰ, ਵੈਰੀ ਗੁੱਡ। ਬਿਲਕੁਲ ਜੀ, ਦੇਖੋ ਸਰਕਾਰੀ ਸਕੂਲ ਦੇ ਬੱਚੇ ਕਿਵੇਂ ਚਹਿਚਹਾ ਰਹੇ ਨੇ, ਖੁਸ਼ ਨੇ ਪੂਰੇ ਬੱਚੇ, ਕਿਉਂਕਿ ਸਕੂਲ ਹਰੇਕ ਫੈਸਿਲਿਟੀ ਦੇ ਨਾਲ ਜਿਹੜਾ ਹੈਗਾ ਅ, ਉਹ ਮੈਂ ਕਹਿ ਸਕਦੀ ਹਾਂ ਕਿ ਫੁੱਲ ਆਫ ਅਮੈਨਿਟੀਜ਼ ਹੈ, ਹਰੇਕ ਫੈਸਿਲਿਟੀ ਇਸ ਸਕੂਲ ਦੇ ਵਿੱਚ ਪ੍ਰੋਵਾਈਡਡ ਹੈ ਔਰ ਚੰਗੇ ਚੰਗੇ ਸਰਕਾਰੀ ਸਕੂਲਾਂ ਨੂੰ ਜਿਹੜਾ ਹੈਗਾ ਇਹ ਸਰਕਾਰੀ ਪ੍ਰਾਇਮਰੀ ਸਕੂਲ ਜਿਹੜਾ ਨਥਾਣੇ ਦਾ ਲੜਕਿਆਂ ਦੇ ਲਈ ਬਣਾਇਆ ਗਿਆ ਔਰ ਉਹ ਉਸ ਦੇ ਵਿੱਚ ਹਰੇਕ ਤਰ੍ਹਾਂ ਦੀ ਅਮਿਊਨਿਟੀਜ਼ ਜਿਹੜੇ ਹੈ ਉਹ ਬੱਚਿਆਂ ਦੇ ਲਈ ਪ੍ਰੋਵਾਈਡਡ ਹੈ, ਤਾਂ ਕਿ ਚੰਗੀ ਵਿੱਦਿਆ ਔਰ ਫੁੱਲ ਆਫ ਅਮੈਨਿਟੀਜ਼ ਜਿਹੜਾ ਹੈ ਇਹਨਾਂ ਨੂੰ ਵੀ ਮਿਲੇ, ਕਿਉਂਕਿ ਬਹੁਤ ਗਰੀਬ ਅੰਡਰ ਪ੍ਰਿਵਿਲੇਜਡ ਘਰਾਂ ਦੇ ਇਹ ਬੱਚੇ ਨੇ। ਜਿਸ ਤਰ੍ਹਾਂ ਸਰ ਨੇ ਦੱਸਿਆ ਕਿ ਜ਼ਿਆਦਾਤਰ ਜਿਹੜੇ ਮਾਪੇ ਨੇ ਉਹ ਲੇਬਰ ਕਰਦੇ ਨੇ ਔਰ ਉਹਨਾਂ ਬੱਚਿਆਂ ਨੂੰ ਵੀ ਹਰੇਕ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਹੈ ਉਹ ਮਿਲੇ। ਇਸੇ ਉਪਰਾਲੇ ਦੇ ਨਾਲ ਇਸ ਸਕੂਲ ਨੂੰ ਫੁੱਲੀ ਇਕਵਿਪਡ, ਫੁੱਲੀ ਏਸੀ ਕੀਤਾ ਗਿਆ ਔਰ ਕਲਾਸਿਸ ਦੇ ਵਿੱਚ ਸਮਾਰਟ ਕਲਾਸਿਸ ਨੇ ਸਾਰੀਆਂ, ਸਮਾਰਟ ਬੋਰਡਸ ਨੇ ਕਲਾਸਿਸ ਦੇ ਵਿੱਚ, ਤਾਂ ਕਿ ਇਹਨਾਂ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਵੀ ਕੋਈ ਕਮੀ ਨਾ ਰਹੇ। ਦੇਖਦੇ ਰਹੋ ਸੁਰਖਾਬ ਰਹਿਮਤ ਟੀਵੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।